ایہہ دوسਰਾ ਖੇਡ ਮੇਲਾ ਜੋ ਪਿੰਡ ਬਲੰਦਾ ਵਿਖੇ 19 ਤਰੀਕ ਦਿਨ ਐਤਵਾਰ 2024 ਨੂੰ ਕਰਵਾਇਆ ਗਿਆ। ਬਹੁਤ ਹੀ ਦੂਰੋਂ ਦੂਰੋਂ ਪਾਰਟੀਸਪੇਟ ਕਰਨ ਵਾਸਤੇ ਪੁੱਜੇ ਨੇ। ਮਾਝਾ, ਮਾਲਵਾ, ਦੁਆਬੇ ਦੇ ਲੋਕਾਂ ਨੇ ਇਸ ਖੇਡ ਮੇਲੇ ਵਿੱਚ ਆਪਣੇ ਚੰਗੀ ਨਸਲ ਦੇ ਘੋੜੇ ਅਤੇ ਘੋੜੀਆਂ ਲੈ ਕੇ ਆਂਦੇ। ਰੇਵੀਆ ਔਰ ਸਪੱਟੇ ਘੋੜਿਆਂ ਦੀਆਂ ਦੌੜਾਂ ਹੋਈਆਂ ਤੇ ਦਰਸ਼ਕ ਵੀਰਾਂ ਦਾ ਇਕੱਠ ਠਾਠਾਂ ਮਾਰਦਾ ਇਹ ਦੱਸ ਰਿਹਾ ਸੀ ਕਿ ਇਸ ਖੇਡ ਮੇਲੇ ਨੂੰ ਦੇਖ ਕੇ ਕਈ ਸਾਡੇ ਵੀਰ ਪ੍ਰੇਰਿਤ ਹੋਣਗੇ ਤੇ ਹਰੇਕ ਪਿੰਡ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ ਕਰਵਾਈਆਂ ਜਾਣ ਤਾਂ ਕਿ ਆਉਣ ਵਾਲੇ ਨੌਜਵਾਨ ਨਸ਼ਿਆਂ ਤੋਂ ਬਚ ਜਾਣ। ਇਹ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ। NRI ਵੀਰਾਂ ਦਾ ਸਹਿਯੋਗ ਦਿੰਦੇ ਹਾਂ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਖੇਡ ਮੇਲਾ ਕਰਵਾਉਣ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਦਿੱਤਾ। ਬਾਹਰਾਂ ਦੇਸਾਂ ਪਰਦੇਸਾਂ ਵਿੱਚੋਂ ਉਹਨਾਂ ਨੇ ਮਾਇਆ ਵੀ ਭੇਜੀ। ਇੱਥੇ ਵੀ ਇਲਾਕੇ ਦੀਆਂ ਸੰਗਤਾਂ ਨੇ ਮਾਇਆ ਦੇ ਕੇ ਸਾਡਾ ਬਹੁਤ ਹੌਸਲਾ ਅਫਜ਼ਾਈ ਕੀਤੀ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੌਜਵਾਨ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ, ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਖੇਡ ਮੇਲੇ ਨੂੰ ਚਾਰ ਚੰਨ ਲਾਏ ਨੇ।
ਹਾਂਜੀ ਬਾਈ ਜੀ, ਗੱਲ ਕਰੀਏ ਅੱਜ ਕੱਲ੍ਹ ਦੇ ਯੂਥ ਨੂੰ, ਕਈਆਂ ਨੂੰ ਇਸ ਗੇਮ ਬਾਰੇ ਨਹੀਂ ਪਤਾ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ? ਹਾਂਜੀ ਭਾਈ ਜੀ, ਉਹਨਾਂ ਨੂੰ, ਯੂਥ ਨੂੰ ਕੀ ਮੈਸੇਜ ਹੈ?
ਇਹੋ ਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੋ ਤੇ ਇਹ ਜਿਹੜੀਆਂ ਪੁਰਾਤਨ ਸਾਡੇ ਗੁਰੂ ਸਾਹਿਬਾਂ ਤੋਂ ਚੱਲੀਆਂ ਆ ਰਹੀਆਂ ਘੋੜਿਆਂ ਦੀਆਂ ਦੌੜਾਂ, ਇਹਦੇ ਨਾਲ ਜੁੜੋ ਤਾਂ ਕਿ ਅਸੀਂ ਜਵਾਨੀ ਨੂੰ ਇੱਕ ਨਵੀਂ ਰੂਪ ਰੇਖਾ ਦੇ ਸਕੀਏ, ਨਸ਼ਿਆਂ ਤੋਂ ਬਚ ਸਕੀਏ। ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਘੋੜਿਆਂ ਦੀਆਂ ਦੌੜਾਂ ਹੁੰਦੀਆਂ ਨੇ, ਉਹ ਨਿਹੰਗ ਸਿੰਘ ਜਿਨ੍ਹਾਂ ਨੇ ਇਸ ਪਰੰਪਰਾ ਨੂੰ ਅੱਜ ਵੀ ਸਾਂਭ ਕੇ ਰੱਖਿਆ ਹੈ, ਅਸੀਂ ਉਹਨਾਂ ਦੀਆਂ ਰੀਤਾਂ ਤੇ ਚੱਲੀਏ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਈਏ ਤਾਂ ਜੋ ਸਾਡੀਆਂ ਨਵੀਆਂ ਪੀੜ੍ਹੀਆਂ ਪ੍ਰੇਰਿਤ ਹੋ ਕੇ ਤੇ ਇਹ ਖੇਡ ਮੇਲਿਆਂ ਦੇ ਨਾਲ ਜੁੜਨ।
ਇਲਾਕੇ ਦਾ ਵੱਡਾ ਆਪਣਾ ਮੰਨਿਆ ਜਾਂਦਾ ਹੈ ਦੌੜ ਆਪਣੇ ਘੋੜਿਆਂ ਦੀ। ਇਸ ਸਾਲ ਵਿੱਚ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਨੇ ਦੌੜਾਂ ਵਿੱਚ?
ਇੱਥੇ ਖੇਡ ਮੇਲੇ ਵਿੱਚ ਅਸੀਂ ਜਿੱਥੇ ਸੰਗਤਾਂ ਇਲਾਕੇ ਦੇ ਵਿੱਚੋਂ ਪੁੱਜੀਆਂ, ਪੰਚ, ਸਰਪੰਚ, ਲੰਬੜਦਾਰ ਸਾਹਿਬਾਨ ਪੁੱਜੇ ਨੇ। ਦੂਸਰੇ ਨੰਬਰ ਉੱਤੇ ਅਸੀਂ ਬੀਬੀਆਂ ਨੂੰ ਵੀ ਉਚੇਚਾ ਤੌਰ ਤੇ ਬੁਲਾਇਆ ਤੇ ਉਹਨਾਂ ਦੇ ਬੈਠਣ ਦਾ ਵੱਖਰਾ ਪ੍ਰਬੰਧ ਕੀਤਾ ਗਿਆ ਤਾਂ ਕਿ ਉਹ ਵੀ ਇਸ ਖੇਡ ਮੇਲੇ ਨੂੰ ਦੇਖ ਕੇ ਆਨੰਦ ਲੈ ਸਕਣ। ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲੀਆਂ ਤੇ ਗੁਰੂ ਕਾ ਲੰਗਰ ਅਟੁੱਟ ਚੱਲਿਆ। ਕਰਵਾ ਕੇ ਬੜੀ ਖੁਸ਼ੀ ਹੋਈ ਕਿ ਸੰਗਤਾਂ ਨੇ ਬਹੁਤ ਹੀ ਇਸ ਮੇਲੇ ਨੂੰ ਸਲਾਹਿਆ ਤੇ ਬੜੀਆਂ ਸਾਨੂੰ ਵਧਾਈਆਂ ਦਿੱਤੀਆਂ। ਅਸੀਂ ਸੰਗਤਾਂ ਦਾ ਤੇ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰਦੇਸਾਂ ਵਿੱਚ ਬੈਠ ਕੇ ਵੀ ਇਸ ਖੇਡ ਮੇਲੇ ਦਾ ਆਨੰਦ ਮਾਣਿਆ ਤੇ ਜਿਹੜੇ ਵੀਰ ਪੁੱਜੇ ਨੇ, ਉਹਨਾਂ ਨੇ ਵੀ ਸਾਨੂੰ ਵਧਾਈਆਂ ਦਿੱਤੀਆਂ ਤੇ ਸਾਡਾ ਮਨ ਖੁਸ਼ ਹੋ ਗਿਆ। ਅਸੀਂ ਆਉਂਦੇ ਸਾਲ ਇਸ ਤੋਂ ਵੀ ਵੱਧ ਚੜ੍ਹ ਕੇ ਇਸ ਮੇਲੇ ਨੂੰ ਕਰਵਾਵਾਂਗੇ ਤੇ ਜਿਹੜੀਆਂ ਤਰੁੱਟੀਆਂ ਜਾਂ ਕਮੀਆਂ ਰਹਿ ਗਈਆਂ।
ਆਪਣਾ ਹੀ ਆ, ਆਪਣਾ ਹੀ ਆ।
ਦੇਖਿਓ ਵੀਰੇ। ਮੈਂ ਮੂਹਰੇ ਹੋ ਜਾਂਦਾ। ਦੀਆਂ ਦੌੜਾਂ ਦੁਰਗਾਪੁਰ ਵਿਖੇ ਹੋਣਗੀਆਂ, ਤੋ ਸਾਰੇ ਵੀਰ ਨੋਟ ਕਰਨ ਜੀ। ਕੁਲਦੀਪ ਝਨੇਰ ਜੋ 22 ਸੈਕਿੰਡ ਤੇ 68 ਪੁਆਇੰਟ ਦਾ ਸਮਾਂ ਰਿਹਾ। ਪੰਜਵੇਂ ਨੰਬਰ ਤੇ ਰਾਜਸਥਾਨ ਵਾਲੇ ਆਪਣਾ ਇਨਾਮ ਪ੍ਰਾਪਤ ਕਰਨ ਜੀ। ਹਰਜੀਤ ਲੰਬੜਦਾਰ ਗੁਰੂਸਰ ਵਾਲੇ ਮੁਕਤਸਰ ਸਾਹਿਬ ਤੋਂ ਆਏ ਨੇ, ਉਹ ਆਪਣਾ ਸਨਮਾਨ ਲੈਣ ਜੀ। 22:25 ਦਾ ਸਮਾਂ ਸੀ, 22:55 ਦਾ, 22:85 ਦਾ ਸਮਾਂ ਹੈ। ਬਸ ਨਾਮ ਹਰਜੀਤ ਸਿੰਘ ਜੀ ਲੰਬੜਦਾਰ। ਤੋਂ ਸੰਗਤ ਦੀਆਂ ਸੇਵਾਵਾਂ ਨਿਭਾਈਆਂ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸ਼ੇਰੂ ਜਲੰਧਰ, 23.10, ਸ਼ੇਰੂ ਜਲੰਧਰ। ਅੱਠਵੇਂ ਨੰਬਰ ਤੇ ਯੰਗ ਵੀਰ ਉਗਰਾਹੇ ਵਾਲੇ ਘੋੜਾ, ਬਾਗੀ ਘੋੜਾ। ਅੱਠਵਾਂ। ਆਓ। ਗਿੱਲ ਸਮਰਾਲਾ, ਨੌਵੇਂ ਨੰਬਰ ਤੇ ਗਿੱਲ ਸਮਰਾਲਾ, ਜਿਨ੍ਹਾਂ ਨੇ 23 ਸੈਕਿੰਡ 63 ਪੁਆਇੰਟ ਦੇ ਸਮੇਂ ਤੇ ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਹਾਂ, ਹੋਰ ਵੀ ਵੀਰ ਜਿਹੜੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਬੇਸ਼ੱਕ ਕੋਈ ਪੋਜੀਸ਼ਨ ਨਹੀਂ ਆਈ, ਉਹ ਵੀ ਆਪਣਾ ਸਨਮਾਨ ਲੈ ਸਕਦੇ ਨੇ। ਜਿੰਮੀ ਮੰਡੇਰ, ਇਹਨਾਂ ਤੋਂ ਬਾਅਦ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ। 10ਵੇਂ ਨੰਬਰ ਤੇ ਰਹੇ ਨੇ, 24 ਸੈਕਿੰਡ 37 ਪੁਆਇੰਟ। ਤੋਂ 10ਵੇਂ ਨੰਬਰ ਤੇ ਰਹੇ ਸਨ ਜਿੰਮੀ ਮੰਡੇਰ। 11ਵਾਂ ਬਾਹੀਆ ਗਰੁੱਪ ਜਲੰਧਰ ਵਾਲੇ, 24:56 ਤੇ, ਜਿਨ੍ਹਾਂ ਨੇ 10ਵਾਂ, 11ਵਾਂ ਨੰਬਰ ਹਾਸਲ ਕੀਤਾ ਹੈ। ਬਿੱਟਾ ਜਲੰਧਰ ਜੋ 13ਵੇਂ ਨੰਬਰ ਤੇ ਰਹੇ ਨੇ, ਉਹ ਵੀ ਆਪਣਾ ਕੱਪ ਪ੍ਰਾਪਤ ਕਰਨ ਜੀ। ਹੋ ਗਿਆ। ਸਤੀਸ਼ ਗੜਗਾਉਂ ਜੋ 14ਵੇਂ ਨੰਬਰ ਤੇ ਰਹੇ ਨੇ, ਤੋਂ ਉਦੋਵਾਲ ਤੋਂ ਸਾਬਕਾ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ ਮਾਨ ਸਾਹਿਬ ਪੁੱਜੇ ਨੇ, ਕੈਨੇਡਾ ਨਿਵਾਸੀ, ਉਹਨਾਂ ਦਾ ਇਸ ਖੇਡ ਮੇਲੇ ਵਿੱਚ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤੀਸ਼ ਗੜਗਾਉਂ ਜੋ 14ਵੇਂ ਨੰਬਰ ਤੇ ਰਹੇ ਨੇ, ਆਪਣਾ ਸਨਮਾਨ ਲੈਣ ਜੀ। ਜੂਵੀ ਮਲਸੀਆਂ 41.19 ਨੰਬਰ ਤੇ ਰਹੇ ਨੇ। ਹਰਪਾਲ ਸਿੰਘ ਜੀ ਜੱਜ ਪੁੱਜੇ ਨੇ ਇਸ ਖੇਡ ਮੇਲੇ ਵਿੱਚ, ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। Pure Punjab Headline ਵਾਲੇ, ਅਸੀਂ ਤਹਿ ਦਿਲੋਂ ਵੀਰ ਦਾ ਧੰਨਵਾਦ ਕਰਦੇ ਹਾਂ ਜੀ। ਉਹ ਆਪਣਾ ਸਨਮਾਨ ਪ੍ਰਾਪਤ ਕਰਨ ਜੀ।
ਮੇਰੇ ਵੀਰ ਨੇ ਨਾਂਹ ਨਹੀਂ ਕੀਤੀ, ਅਸੀਂ ਉਹਦੇ ਦਿਲੋਂ ਧੰਨਵਾਦੀ ਹਾਂ। ਤੇ ਸਾਰੇ ਨਗਰ ਨਿਵਾਸੀਆਂ ਦਾ ਤੇ NRI ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਇਸ ਦੇ ਨਾਲ ਹੀ ਟੀਮਾਂ ਦੇ ਜੱਜ ਨੇ ਕੋਈ ਗਲਤੀ ਭੁੱਲ ਚੁੱਕ ਹੋਵੇ ਤੇ ਮਾਫ ਕਰਨਾ। ਮੇਰੇ ਵੀਰਾਂ ਨੇ ਬਹੁਤ ਹੈਲਪ ਕੀਤੀ, ਚੀਮਾ ਭਾਜੀ, ਸੰਦੀਪ ਸਿੰਘ ਕੁਹਾੜ, ਲਾਲੀ ਹੇਰ, ਗੋਪੀ ਕੰਗ। ਬਹੁਤ ਬਹੁਤ thank you ਸਾਰਿਆਂ ਦਾ, ਦਿਲੋਂ ਧੰਨਵਾਦ ਆ ਮੇਰੇ ਵੀਰਾਂ ਦਾ। ਆਏ ਗਏ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, thank you ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।